ਬਹੁਤ ਉੱਦਮ ਕੀਤਾ ਹੈ ਔਰ ਸਭ ਦੇ ਆਤਮਾਵਾਂ ਇਸ ਵਕਤ ਸਤਿਗੁਰੂ ਜੀ ਦੇ ਚਰਨਾਂ ਨਾਲ ਜੁੜੀਆਂ ਹੋਈਆਂ ਹਨ। ਉਸ ਤੋਂ ਬਾਅਦ ਕੋਈ ਗੱਲ ਕਰਨਾ ਜਾਂ ਕੁਛ ਵੀ ਕਰਨਾ ਬਣਦਾ ਨਹੀਂ ਹੈ, ਪਰ ਪੰਜ ਸੱਤ ਮਿੰਟ ਵਾਸਤੇ ਜਿਵੇਂ ਹੁਕਮ ਹੋਇਆ, ਇਸ ਨਾਮ ਦੀ ਜੋ ਅਸੀਂ ਕਰਦੇ ਹਾਂ ਇਹਦੇ ਬਾਰੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗਾ। ਨਾਮ ਦੀ ਮਹਿਮਾ ਨਾਲ ਸਾਰਾ ਗੁਰੂ ਗ੍ਰੰਥ ਸਾਹਿਬ ਭਰਿਆ ਪਿਆ ਹੈ। ਜਿੰਨਾ ਜਿੱਥੋਂ ਵੀ ਸ਼ੁਰੂ ਕਰ ਲਈਏ ਨਾਮ ਦੀ ਉਸਤਤ ਹੈ। ਹੁਣੇ ਸਤਿਗੁਰੂ ਰਾਮ ਸਿੰਘ ਜੀ ਦਾ ਆਪਾਂ ਹੁਕਮਨਾਮਾ ਸੁਣਿਆ, ਉਹਦੇ ਵਿੱਚ ਉਹਨਾਂ ਕਿਹਾ ਹੈ ਕਿ ਕਲਾ ਤਾਂ ਨਾਮ ਵਿੱਚ ਹੈ। ਸਭ ਤੋਂ ਸ੍ਰੇਸ਼ਟ, ਸਭ ਤੋਂ ਉੱਤਮ, ਔਰ ਜੋ ਅਸੀਂ ਮੰਗ ਮੰਗਦੇ ਹਾਂ ਉਹ ਵੀ ਨਾਮਦਾਨ ਤੋਂ ਹੀ ਸ਼ੁਰੂ ਹੁੰਦੀ ਹੈ ਕਿ ਸਾਨੂੰ ਨਾਮ ਮਿਲੇ। ਨਾਮ ਨਾਲ ਹੀ ਸਾਰੇ ਸੁੱਖਾਂ ਦੀ ਪ੍ਰਾਪਤੀ ਸਾਰਾ ਸੁਖਮਨੀ ਸਾਹਿਬ ਵਿੱਚ ਵੀ ਭਰਿਆ ਪਿਆ ਹੈ। ਜਿਸ ਜਲ ਨਿਧ ਕਾਰਨ ਤੁਮ ਜਗ ਆਏ ਸੋ ਅੰਮ੍ਰਿਤ ਗੁਰ ਪਾਹੀ ਜੀਓ, ਛੋਡੋ ਵੇਸ ਪੇਖ ਚਤੁਰਾਈ ਦੁਬਿਧਾ ਇਹ ਫਲ ਨਾਹੀ ਜੀਓ। ਜਿਸ ਚੀਜ਼ ਵਾਸਤੇ ਆਦਮੀ ਸ੍ਰਿਸ਼ਟੀ ਤੇ ਆਉਂਦਾ ਹੈ ਉਹ ਸਤਿਗੁਰੂ ਪਾਸ ਹੈ, ਉਹ ਅੰਮ੍ਰਿਤ ਸਤਿਗੁਰ ਕੋਲ ਹੈ। ਦੁਬਿਧਾ ਵਿੱਚ ਦੋ ਵਿਚਾਰਾਂ ਨਾਲ ਆਦਮੀ ਸਿਰੇ ਨਹੀਂ ਲੱਗ ਸਕਦਾ। ਸਤਿਗੁਰੂ ਸਾਨੂੰ ਸਭ ਤੋਂ ਵੱਡਾ ਪਰਉਪਕਾਰ ਕੀ ਕਰਦਾ ਹੈ? ਉਹ ਨਾਮ ਦੱਸਦਾ ਹੈ ਔਰ ਨਾਮ ਸਿਮਰਨ ਕਰਨ ਦੀ ਵਿਧੀ ਦੱਸਦਾ ਹੈ। ਜਿਵੇਂ ਆਪ ਸਭ ਨੂੰ ਪਤਾ ਹੈ ਕਿ ਇਹ ਜਪ ਪ੍ਰਯੋਗ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਸ਼ੁਰੂ ਕਰਵਾਏ। ਉਸ ਤੋਂ ਪਹਿਲੇ ਵੀ ਬਹੁਤ ਸਾਰਾ ਨਾਮ ਸਿਮਰਨ ਹੁੰਦਾ ਸੀ, ਪਰ ਜੋ ਇਸ ਨੂੰ ਆਰਗੇਨਾਈਜ਼ਡ ਵੇ ਨਾਲ ਇੱਕ ਬੰਧਨ ਵਿੱਚ ਬੰਨ੍ਹ ਕੇ ਇੱਕ ਟਾਈਮ ਫਿਕਸ ਕਰਕੇ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਸ਼ੁਰੂ ਕਰਕੇ ਇਹ ਸਾਨੂੰ ਦੇਣ ਦਿੱਤੀ ਹੈ, ਉਹ ਬਹੁਤ ਵੱਡਮੁੱਲੀ ਹੈ। ਉਸੇ ਨੂੰ ਜਾਰੀ ਰੱਖ ਕੇ ਅੱਗੇ ਸਤਿਗੁਰੂ ਜਗਜੀਤ ਸਿੰਘ ਜੀ, ਵਰਤਮਾਨ ਸਤਿਗੁਰੂ ਜੀ, ਅੱਜ ਸਾਨੂੰ ਇਹ ਪ੍ਰਸ਼ਾਦ ਨਾਮ ਦੇ ਰੂਪ ਵਿੱਚ ਜੋ ਮਿਲਿਆ, ਸਭ ਤੋਂ ਵੱਡਾ ਧਨ ਪ੍ਰਾਪਤੀ, ਸਭ ਤੋਂ ਵੱਡਾ ਪਰਉਪਕਾਰ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਦਾ ਇਹ ਸਾਡੇ ਉੱਤੇ ਹੋਇਆ ਕਿ ਉਹਨਾਂ ਨੇ ਸਾਨੂੰ ਨਾਮ ਸਿਮਰਨ ਕਰਨ ਦੀ ਜੁਗਤ ਦੱਸੀ ਔਰ ਮਾਤਾ ਭੁਪਿੰਦਰ ਕੌਰ ਜੀ ਨੇ ਇਸ ਦੇ ਵਿੱਚ ਇਸਤਰੀਆਂ ਨੂੰ ਵੀ ਸ਼ਾਮਲ ਕਰਕੇ ਇਹ ਪਰਉਪਕਾਰ ਸਾਡੇ 'ਤੇ ਕੀਤਾ। ਸਾਰੇ ਇੱਕ ਵਾਰ ਗੱਜ ਕੇ ਆਖੀਏ ਧੰਨ ਸਤਿਗੁਰੂ ਪ੍ਰਤਾਪ ਸਿੰਘ ਜੀ।
ਜਿੱਥੇ ਉਹਨਾਂ ਨੇ ਹੋਰ ਦੁਨਿਆਵੀ ਜ਼ਰੂਰਤਾਂ ਸਾਡੀਆਂ ਪੂਰੀਆਂ ਕੀਤੀਆਂ, ਜ਼ਮੀਨਾਂ ਦਿੱਤੀਆਂ, ਉੱਥੇ ਜਦੋਂ ਅਸੀਂ ਅਰਦਾਸ ਕਰਦੇ ਹਾਂ ਤਾਂ ਉਹਨਾਂ ਨੂੰ ਇਸੇ ਚੀਜ਼ ਨਾਲ ਹੀ ਯਾਦ ਕਰਦੇ ਹਾਂ ਕਿ ਸੁੱਚ ਸੋਧ ਨਾਮ ਬਾਣੀ। ਇਹ ਨਾਮ ਤੇ ਬਾਣੀ ਦਾ ਪ੍ਰਵਾਹ ਆਰਗੇਨਾਈਜ਼ਡ ਵੇ ਦੇ ਨਾਲ, ਔਰ ਇਹਦੇ ਵਾਸਤੇ ਇੱਕ ਟਾਈਮ ਫਿਕਸ ਕਰ ਦਿੱਤਾ। ਜਿੰਨੇ ਵੀ ਟਾਈਮ ਮੈਨੇਜਮੈਂਟ ਦੇ ਗੁਰੂ ਨੇ, ਉਹ ਇਹ ਕਹਿੰਦੇ ਨੇ ਕਿ ਤੁਸੀਂ ਜਦੋਂ ਆਪਣੀ ਲਾਈਫ ਨੂੰ ਡਿਸਿਪਲਿਨ ਵਿੱਚ ਲਿਆਉਣਾ ਹੈ ਤਾਂ ਕਿਸੇ ਇੱਕ ਚੀਜ਼ ਦਾ ਟਾਈਮ ਫਿਕਸ ਕਰ ਦਿਓ, ਚਾਹੇ ਤੁਹਾਡਾ ਰੋਟੀ ਖਾਣ ਦਾ, ਚਾਹੇ ਉੱਠਣ ਦਾ, ਚਾਹੇ ਕੋਈ ਕੰਮ ਸ਼ੁਰੂ ਕਰਨ ਦਾ, ਚਾਹੇ ਦਫ਼ਤਰ ਖੋਲ੍ਹਣ ਦਾ, ਇੱਕ ਟਾਈਮ ਤੁਹਾਡਾ ਫਿਕਸ ਹੋਏਗਾ। ਉਸ ਤੋਂ ਬਾਅਦ ਚੌਵੀ ਘੰਟੇ ਵਾਸਤੇ ਤੁਹਾਡੇ ਦੂਸਰੇ ਟਾਈਮ ਜਿਹੜੇ ਨੇ ਨਾਲ ਦੀ ਨਾਲ ਫਿਕਸ ਹੋ ਜਾਣਗੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਡੇ 'ਤੇ ਕਿਰਪਾ ਕਰਕੇ ਸਾਡਾ ਸਵੇਰ ਦਾ ਟਾਈਮ ਫਿਕਸ ਕਰ ਦਿੱਤਾ ਔਰ ਇੱਥੋਂ ਸਾਡੀ ਦਿਨਚਰਿਆ ਸਟਾਰਟ ਹੁੰਦੀ ਹੈ। ਸਾਨੂੰ ਕੋਈ ਔਖਾ ਨਹੀਂ ਹੁੰਦਾ ਬਈ ਚਾਰ ਵਜੇ ਉੱਠਣਾ ਹੈ, ਛੇ ਵਜੇ ਤੱਕ ਨਾਮ ਸਿਮਰਨ ਕਰਨਾ ਹੈ, ਉਸ ਤੋਂ ਅੱਗੇ ਆਪਣਾ ਦਿਨ ਸ਼ੁਰੂ ਕਰ ਲਈਏ। ਇਹਦੇ ਨਾਲ ਟਾਈਮ ਮੈਨੇਜਮੈਂਟ ਸੁਤੇ ਸਿੱਧ ਹੀ ਸਾਡੀ ਹੋ ਜਾਂਦੀ ਹੈ। ਅੰਮ੍ਰਿਤ ਵੇਲੇ ਜਾਗਣ ਨਾਲ ਸਰੀਰ ਦੀ ਸ਼ੁੱਧੀ, ਆਤਮਾ ਦੀ ਸ਼ੁੱਧੀ, ਕਿੰਨੇ ਕੁ ਇਹਦੇ ਆਪਾਂ ਫਾਇਦੇ ਗਿਣੀਏ, ਬੇਸ਼ੁਮਾਰ। ਔਰ ਸਭ ਤੋਂ ਵੱਡਾ ਇੱਕ ਅਸੀਂ ਦੁਨੀਆ ਨਾਲੋਂ ਉੱਤਮ, ਜਿਹੜੇ ਤੁਸੀਂ ਨਾਮ ਸਿਮਰਨ ਕਰਦੇ ਹੋ, ਦੁਨੀਆ ਨਾਲੋਂ ਥੋੜ੍ਹਾ ਜਿਹਾ ਉੱਚੇ ਹਾਂ ਅਸੀਂ। ਕਿਸ ਤਰ੍ਹਾਂ? ਅੰਤਰ ਗੁਰੂ ਅਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਏ ਠਾਉ, ਕਹੋ ਨਾਨਕ ਕਿਰਪਾ ਕਰੇ, ਜਿਸਨੋ ਇਹ ਵਥ ਦੇਹ, ਜਗ ਮਹਿ ਉੱਤਮ ਕਾਢੀਐ, ਵਿਰਲੇ ਕੇਈ ਕੇ। ਅਸੀਂ ਜੱਗ ਦੇ ਵਿੱਚ ਜੋ ਨਾਮ ਸਿਮਰਨ ਕਰਦਾ ਹੈ ਉਹ ਉੱਤਮ ਹੈ, ਦੂਸਰਿਆਂ ਨਾਲੋਂ ਉਸ ਦੇ ਵਿੱਚ ਕੁਝ ਗੁਣ ਜ਼ਿਆਦਾ ਨੇ ਤਾਂ ਹੀ ਉਹ ਉੱਤਮ ਹੈ। ਇੱਥੇ ਆ ਕੇ ਜਿਹੜੀ ਸਾਡੀਆਂ ਇੰਦਰੀਆਂ ਨੇ, ਜਿਨ੍ਹਾਂ ਨੂੰ ਮੇਨ ਅਸੀਂ ਮੰਨਦੇ ਹਾਂ, ਅੱਖਾਂ ਨਾਲ ਅਸੀਂ ਸਤਿਗੁਰੂ ਦੇ ਦਰਸ਼ਨ ਕਰਨਾ, ਸਤਿਗੁਰਾਂ ਦੇ ਬਚਨ, ਅੱਖਾਂ ਨਾਲ ਸਾਧ ਸੰਗਤ ਦਾ ਦਰਸ਼ਨ ਕਰਨਾ, ਸਤਿਗੁਰੂ ਜੀ ਦਾ ਦਰਸ਼ਨ ਕਰਨਾ, ਕੰਨਾਂ ਨਾਲ ਕੀਰਤਨ ਸੁਣਨਾ ਔਰ ਰਸਨਾ ਨਾਲ ਨਾਮ ਸਿਮਰਨ ਕਰਨਾ। ਜਦੋਂ ਸਾਡੇ ਤਿੰਨ ਇੰਦਰੇ ਕਾਬੂ ਵਿੱਚ ਆ ਜਾਂਦੇ ਹਨ ਤਾਂ ਦੂਜੇ ਦੋ ਲਘੂ ਇੰਦਰੀਆਂ ਕਹਿੰਦੇ ਹਨ ਉਹਨਾਂ ਨੂੰ, ਉਹ ਆਪਣੇ ਆਪ ਇਹਨਾਂ ਦੇ ਪਿੱਛੇ ਚੱਲ ਪੈਂਦੀਆਂ ਹਨ। ਇਸੇ ਕਰਕੇ ਸੱਚੇ ਪਾਤਸ਼ਾਹ ਨੇ ਕਿਹਾ ਵੀ ਤੁਸੀਂ ਉੱਤਮ ਹੋ, ਨਾਮ ਸਿਮਰਨ ਕਰਨ ਵਾਲੇ ਉੱਤਮ ਨੇ ਔਰ ਜੱਗ ਦੇ ਵਿੱਚ ਬਹੁਤ ਥੋੜ੍ਹੇ ਮਿਲਦੇ ਹਨ।
ਜਿੱਥੇ ਦੁਨੀਆ ਦੇ ਵਿੱਚ ਬਹੁਤ ਭੱਜ ਨੱਸ ਪਈ ਹੋਈ ਹੈ, ਹਰ ਬੰਦੇ ਨੂੰ ਦੌੜ ਲੱਗੀ ਹੈ ਮਾਇਆ ਦੀ, ਸ਼ੋਹਰਤ ਦੀ, ਉੱਥੇ ਸਾਨੂੰ ਇਸ ਜਗ੍ਹਾ ਆ ਕੇ ਥੋੜ੍ਹਾ ਟਿਕਾਓ ਮਿਲਦਾ ਹੈ ਕਿ ਨਾਮ ਸਿਮਰਨ ਕਰਨ ਦੀ ਵਿਧੀ ਸਹਿਜ ਬਲੋਵੋ ਜੈਸੇ ਤਤ ਨਾ ਜਾਈ। ਆਪਾਂ ਨੂੰ ਪਤਾ ਹੈ ਜਦੋਂ ਦਹੀਂ ਜਮਾ ਦਈਏ ਤੇ ਉਹਨੂੰ ਫਿਰ ਹਿਲਾਉਣਾ ਨਹੀਂ ਹੁੰਦਾ ਦੁੱਧ ਨੂੰ, ਉਹ ਸਹਿਜ ਨਾਲ ਹੀ ਉਸ ਦਾ ਦਹੀਂ ਬਣਦਾ ਹੈ। ਸਹਿਜ ਬਾਰ-ਬਾਰ ਸਾਨੂੰ ਪਾਠ ਕਰਨ ਦੇ ਵਿੱਚ ਰਹਾਉ ਸ਼ਬਦ ਵੀ ਆਉਂਦਾ ਹੈ, ਉਸ ਦਾ ਮਤਲਬ ਹੈ ਸਹਿਜ ਸ਼ਾਂਤੀ ਸਾਨੂੰ ਪ੍ਰਾਪਤ ਹੋਵੇ। ਜ਼ਿੰਦਗੀ ਦੇ ਵਿੱਚ ਠਹਿਰਾਓ ਜੇ ਆ ਗਿਆ, ਸਾਡੀ ਮਨ ਦੀ ਕਲਪਨਾ ਦੇ ਵਿੱਚ ਉਸ ਨੂੰ ਅਸੀਂ ਸਿੱਧੇ ਪਾਸੇ ਸਹੀ ਦਿਸ਼ਾ ਤਾਂ ਹੀ ਦੇ ਸਕਦੇ ਜੇ ਥੋੜ੍ਹਾ ਜਿਹਾ ਠਹਿਰਾਓ ਸਾਡੇ ਵਿੱਚ, ਸਾਡੇ ਮਨ ਵਿੱਚ ਆ ਜਾਏਗਾ। ਪਰ ਉਸ ਨੂੰ ਪ੍ਰਾਪਤ ਕਰਨ ਦਾ ਸਭ ਤੋਂ ਸੁਲਭ ਅਤੇ ਸੌਖਾ ਤਰੀਕਾ ਨਾਮ ਹੈ। ਜੇ ਅਸੀਂ ਨਾਮ ਜਪਦੇ ਹਾਂ, ਇਕਾਗਰ ਹੋ ਕੇ ਬੈਠਦੇ ਹਾਂ, ਤਾਂ ਸਾਡੇ ਮਨ ਦੇ ਵਿੱਚ ਸਹਿਜ ਅਵਸਥਾ ਆ ਜਾਏਗੀ, ਜਿਸ ਨੂੰ ਦੁਨੀਆ ਲੋਚਦੀ ਹੈ ਵੀ ਕਿਸੇ ਵੇਲੇ ਸਾਨੂੰ ਸ਼ਾਂਤੀ ਆਵੇ। ਨਾਮ ਸਿਮਰਨ ਕਰਨ ਵਾਲੇ ਬਹੁਤ ਸਾਰੇ ਸਾਧੂ ਮਹਾਤਮਾ, ਰਿਸ਼ੀ ਮੁਨੀ ਜੋ ਵੀ ਦੁਨੀਆ 'ਤੇ ਆਏ, ਉਹਨਾਂ ਦੀਆਂ ਕਥਾ ਕਹਾਣੀਆਂ ਸੁਣ ਸੁਣ ਕੇ ਅਸੀਂ ਆਪਣੇ ਮਨ ਨੂੰ ਇਸ ਪਾਸੇ ਲਗਾ ਸਕਦੇ ਹਾਂ। ਔਰ ਉਹ ਇੱਥੋਂ ਸਾਨੂੰ ਗੁਰਬਾਣੀ ਦੇ ਪ੍ਰਮਾਣਾਂ ਵਿੱਚੋਂ, ਦੀਵਾਨਾਂ ਵਿੱਚੋਂ ਸਿਮਰਨ ਕਰਨ ਵਾਲਿਆਂ ਦੀ ਕਥਾ ਰੋਜ਼ ਸੁਣਨ ਨੂੰ ਮਿਲਦੀ ਹੈ। ਸਾਡਾ ਮੁੱਖ ਤੇ ਜੀਵਨ ਦੇ ਵਿੱਚ ਇਸ ਜੀਵਨ ਨੂੰ ਸਫਲ ਕਰਨਾ, ਕੋਈ ਅਗਲੇ ਜਨਮ ਦੀ ਤਿਆਰੀ ਕਰਨਾ, ਜਾਂ ਬਹੁਤੇ ਜਿਹੜੇ ਸਾਡੇ ਪ੍ਰਾਚੀਨ ਸਨਾਤਨ ਧਰਮ ਹੋਏ ਉਹਨਾਂ ਨੇ ਇਹੀ ਡਰ ਦਿਖਾ ਦਿਖਾ ਕੇ ਕਿ ਅੱਗੋਂ ਤੁਹਾਨੂੰ ਜਨਮ ਇਸ ਤਰ੍ਹਾਂ ਦਾ ਮਿਲੇਗਾ, ਤੁਹਾਨੂੰ ਨਰਕ 'ਚ ਜਾਣਾ ਪਏਗਾ, ਆਹ ਸਜ਼ਾ ਮਿਲਣਗੀਆਂ। ਪਰ ਸਤਿਗੁਰੂ ਨਾਨਕ ਦੇਵ ਜੀ ਨੇ ਸਾਨੂੰ ਇਹ ਉਪਦੇਸ਼ ਇਹ ਦਿੱਤਾ ਕਿ ਜੀਵਨ ਮੁਕਤ ਕਰਨਾ, ਐਸੇ ਜੀਵਨ ਦੇ ਵਿੱਚ ਹੀ ਮੁਕਤੀ ਪ੍ਰਾਪਤ ਕਰਨੀ ਹੈ, ਐਸੇ ਜੀਵਨ ਦੇ ਵਿੱਚ ਹੀ ਆਪਣੇ ਇਸ ਜੀਵਨ ਨੂੰ ਸੁਧਾਰਨਾ ਹੈ, ਆਪਣੇ ਕਿਰਦਾਰ ਨੂੰ ਸੁਧਾਰਨਾ ਹੈ, ਆਪਣੇ ਵਿੱਚ ਜੋ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸਿਧਾਂਤ ਹੈ, ਉਸ ਨੂੰ ਜੀਂਦੇ ਜੀ ਲਾਗੂ ਕਰਕੇ ਐਸੇ ਜੀਵਨ ਨੂੰ ਇੱਥੇ ਹੀ ਸਫਲ ਕਰਨਾ ਹੈ। ਅਗਲਾ ਜੀਵਨ ਆਪਣੇ ਆਪ ਅੱਛਾ ਹੋਏਗਾ। ਸਤਿਗੁਰੂ ਰਾਮ ਸਿੰਘ ਜੀ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜਿਹੜਾ ਭੈਣੀ ਸਾਹਿਬ ਇੱਕ ਵਾਰ ਆ ਜਾਏਗਾ ਜਾਂ ਜਿਹੜਾ ਕੋਈ ਇਸ ਦੇ ਉੱਤੋਂ ਦੀ ਉੱਡ ਕੇ ਚਲਾ ਜਾਏਗਾ, ਉਸ ਨੂੰ ਵੀ ਮੁਕਤੀ ਮਿਲ ਜਾਏਗੀ। ਉਹ ਇਸ ਕਰਕੇ ਹੀ ਕਿਹਾ ਕਿਉਂਕਿ ਭੈਣੀ ਸਾਹਿਬ ਦੇ ਵਿੱਚ ਨਾਮ ਸਿਮਰਨ ਹੁੰਦਾ ਹੈ। ਇਨਡਾਇਰੈਕਟਲੀ ਇਹ ਨਾਮ ਦੀ ਹੀ ਵਡਿਆਈ ਹੈ ਕਿ ਨਾਮ ਸਿਮਰਨ ਕਰਕੇ ਅਸੀਂ ਆਪਣੀ ਆਤਮਾ ਨੂੰ, ਆਪਣੇ ਜੀਵਨ ਨੂੰ ਕਿਵੇਂ ਉੱਚਾ ਚੁੱਕ ਸਕਦੇ ਹਾਂ, ਕਿਵੇਂ ਅਸੀਂ ਉਸ ਦੇ ਵਿੱਚ ਸਥਿਰਤਾ ਲਿਆ ਸਕਦੇ ਹਾਂ, ਟਿਕਾਓ ਲਿਆ ਸਕਦੇ ਹਾਂ। ਜਿਹੜੀ ਭੱਜ ਨੱਸ ਦੀ ਬੇਚੈਨੀ ਹੈ ਉਸ ਨੂੰ ਅਸੀਂ ਕਿਵੇਂ ਦੂਰ ਕਰ ਸਕਦੇ ਹਾਂ। ਸਿਮਰੋ ਸਿਮਰ ਸਿਮਰ ਸੁਖ ਪਾਓ, ਕਲ ਕਲੇਸ਼ ਤਨ ਮਾਹੇ ਮਿਟਾਓ। ਸਿਮਰਨ ਕਰਨ ਦੇ ਨਾਲ ਸਾਰੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਸਿਮਰਨ ਕਰਨ ਦੇ ਨਾਲ ਦੁੱਖ, ਕਲੇਸ਼, ਕਸ਼ਟ ਜਿੰਨੇ ਵੀ ਨੇ ਉਹ ਸਾਰੇ ਸਾਡੇ ਘਟ ਜਾਂਦੇ ਨੇ, ਕੱਟੇ ਜਾਂਦੇ ਨੇ। ਸਿਮਰਨ ਦੀ ਬਹੁਤ ਵੱਡੀ ਮਹਾਨਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ 'ਤੇ ਕਿਰਪਾ ਕੀਤੀ ਹੈ, ਸਾਨੂੰ ਇਹ ਨਾਮ ਸਿਮਰਨ ਕਰਨ ਦੀ ਜਾਚ ਦੱਸੀ ਹੈ। ਅਸੀਂ ਆਪਣੇ ਜੀਵਨ ਦੇ ਵਿੱਚ ਇਸ ਨੂੰ ਅਪਣਾਈਏ। ਇੱਥੋਂ ਤੱਕ ਕਿਹਾ ਹੈ, ਕਾਂਕੀ ਏਕੈ ਦਰਸ ਤੁਹਾਰੋ, ਨਾਨਕ ਓਨ ਸੰਗ ਮੋਹਿ ਆਧਾਰੋ। ਜਿਹੜੇ ਨਾਮ ਸਿਮਰਨ ਕਰਦੇ ਨੇ, ਜਿਹੜੇ ਦਰਸ਼ਨ ਕਰਨ ਦੀ ਤਲਬ ਰੱਖਦੇ ਨੇ, ਉਹਨਾਂ ਦੀ ਸੰਗਤ ਕਰਕੇ ਸਾਡਾ ਵੀ ਉਧਾਰ ਹੋ ਸਕਦਾ ਹੈ। ਮੇਰੀ ਆਪ ਸਭ ਦੇ ਚਰਨਾਂ ਵਿੱਚ ਬੇਨਤੀ ਹੈ, ਤੁਹਾਡੀ ਸੰਗਤ ਕਰਕੇ ਮੇਰਾ ਵੀ ਭਲਾ ਹੋ ਜਾਏ। ਸਾਰੀ ਸਾਧ ਸੰਗਤ ਇਹੀ ਅਰਦਾਸ ਕਰੀਏ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਕਿ ਸਾਨੂੰ ਸਭ ਨੂੰ ਅੱਛੇ ਗੁਣ ਮਿਲਣ, ਮਨ ਵਿੱਚ ਸ਼ਾਂਤੀ ਆਵੇ, ਨਾਮ ਮਿਲੇ। ਨਾਮ ਸਿਮਰਨ ਕਰਕੇ ਅਸੀਂ ਆਪਣੀ ਆਤਮਾ ਨੂੰ ਉੱਚਾ ਚੁੱਕ ਸਕੀਏ। ਜਿਵੇਂ ਦਾ ਸਤਿਗੁਰ ਸਾਨੂੰ ਜੀਵਨ ਦੱਸ ਕੇ ਰੱਖਣਾ ਚਾਹੁੰਦੇ ਨੇ, ਉਸੇ ਤਰ੍ਹਾਂ ਦਾ ਜੀਵਨ ਸਾਨੂੰ ਪ੍ਰਾਪਤ ਹੋਵੇ। ਜੋ ਉਹਨਾਂ ਦੇ ਹੁਕਮ ਨੇ ਅਸੀਂ ਉਹਨਾਂ ਨੂੰ ਮੰਨ ਸਕੀਏ। ਇੰਨੀਆਂ ਬੇਨਤੀਆਂ ਕਰਦਾ ਹੋਇਆ ਆਪ ਸਭ ਤੋਂ ਖਿਮਾ ਦਾ ਜਾਚਕ ਹਾਂ। ਸਤਿ ਸ੍ਰੀ ਅਕਾਲ।